ਸਾਨੂੰ ਦਾਨ ਦਿਓ, ਸਾਨੂੰ ਰੰਗਲਾ ਪੰਜਾਬ ਦੇ ਵਿੱਚ ਪੈਸੇ ਪਾਓ, ਅਸੀਂ ਜੀ ਪੰਜਾਬ ਨੂੰ ਰੰਗਲਾ ਬਣਾ ਦੇਣਾ। ਬਿਲਕੁਲ ਹਰਪਾਲ ਚੀਮਾ ਤੇ ਸਿੱਧਾ ਹਮਲਾ ਸੀ ਪ੍ਰਤਾਪ ਬਾਜਵੇ ਦਾ ਕਿ ਤੁਸੀਂ ਤਾਂ ਸ਼ਰਾਬ ਵਾਲੀਆਂ ਫੈਕਟਰੀਆਂ ਤੋਂ ਇੱਕ ਇੱਕ ਕਰੋੜ ਰੁਪਈਆ ਲਈ ਜਾਂਦੇ ਹੋ, ਹਰੇਕ ਤੋਂ ਪੈਂਤੀ ਚਾਲੀ ਕਰੋੜ ਇਕੱਠਾ ਕਰਦੇ ਹੋ, ਤੇ ਤੁਸੀਂ ਉਸ ਤਨਦੇਹੀ ਨਾਲ ਕੰਮ ਨਹੀਂ ਕਰਦੇ ਜਿਸ ਤਨਦੇਹੀ ਲਈ ਤੁਹਾਨੂੰ ਚੁਣਿਆ। ਮੈਂ ਇੱਕ ਸੌ ਸਤਾਰਾਂ ਐਮ ਐਲ ਏ ਦੀ ਗੱਲ ਕਰ ਰਿਹਾ। ਰਾਜਵੀਰ ਜਵੰਦਾ ਜਿਸ ਤਸੀਰ ਦਾ ਕਲਾਕਾਰ ਹੈ, ਉਸ ਤਸੀਰ ਨੂੰ ਸਮਝਦਿਆਂ ਹੋਇਆਂ ਆਪਾਂ ਅੱਜ ਤੋਂ ਹੀ ਉਸ ਮਸਲੇ ਦੀ ਚਾਰਜੋਈ ਕਿਉਂ ਨਹੀਂ ਕਰ ਰਹੇ ਜਿਹਦੇ ਕਾਰਨ ਉਹਦੇ ਨਾਲ ਹਾਦਸਾ ਵਾਪਰਿਆ? ਔਰ ਹਰ ਰੋਜ਼ ਇੱਕ ਤੋਂ ਵੱਧ ਮੌਤ ਅਵਾਰਾ ਪਸ਼ੂਆਂ ਕਰਕੇ ਪੰਜਾਬ 'ਚ ਸੜਕ ਹਾਦਸਿਆਂ 'ਚ ਹੋ ਰਹੀ ਹੈ। ਉਹ ਕਹਿੰਦੇ ਵੀ ਪੰਜਾਬ 'ਚ, ਹਰਿਆਣਾ 'ਚ, ਰਾਜਸਥਾਨ 'ਚ, ਹਿਮਾਚਲ 'ਚ, ਆਹ ਯੂਪੀ ਵਾਲਾ ਖੇਤਰ ਹੈ, ਇਹਨਾਂ 'ਚ ਵੱਡੀ ਗਿਣਤੀ 'ਚ ਸੜਕਾਂ ਤੇ ਅਵਾਰਾ ਪਸ਼ੂ ਘੁੰਮਦੇ ਆ। ਗਲੀਆਂ ਮਹੱਲਿਆਂ ਬੀਹਾਂ 'ਚ ਗੰਦ ਪਾਉਣ ਦੇ ਨਾਲ ਨਾਲ ਬਜ਼ੁਰਗਾਂ ਦਾ, ਬੱਚਿਆਂ ਦਾ, ਔਰਤਾਂ ਦਾ ਲੰਘਣਾ ਦੁਸ਼ਵਾਰ ਹੋਇਆ ਪਿਆ। ਆਪਣੇ ਸੂਬੇ ਦੇ ਹੱਕਾਂ ਦੀ ਮੰਗ ਕਰਨਾ, ਸੂਬੇ ਦਾ ਬਣਦਾ ਅਧਿਕਾਰ ਉਸ ਨੂੰ ਦਿਵਾਉਣ ਦੇ ਲਈ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰਨਾ ਵੀ ਹੁਣ ਦੇਸ਼ ਧਰੋਹ ਹੁੰਦਾ ਹੈ। ਕਿ ਵੀ ਵਾਂਗਚੁਕ ਦੀ ਗ੍ਰਿਫਤਾਰੀ ਇੱਕ ਸਿਆਸਤ ਤੋਂ ਪ੍ਰੇਰਿਤ ਹੈ। ਪਾਕਿਸਤਾਨ ਨਾਲ ਸਾਡੇ ਧਾਰਮਿਕ ਰਿਸ਼ਤੇ ਮੁੱਕ ਗਏ ਨੇ, ਇਹ ਸਰਕਾਰ ਫੈਸਲਾ ਸੁਣਾਉਂਦੀ ਹੈ। ਨਾ ਸਾਡਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਰਹੇ ਹੋ ਤੁਸੀਂ ਤੇ ਨਾ ਜਥੇ ਭੇਜਣ ਨੂੰ ਮਨਜ਼ੂਰੀ ਦੇ ਰਹੇ ਹੋ। ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਤੇ ਵੀ ਤੁਸੀਂ ਜਥੇ ਰੋਕਤੇ। ਫਿਰ ਜੀ ਉਹ ਰੇਟਿੰਗ ਤੇ ਅਸਰ ਪੈਂਦਾ ਨਾ ਜੀ, ਫਿਰ ਜੀ ਅਸੀਂ ਪਿੱਛੇ ਰਹਿ ਜਾਂਗੇ ਨਾ ਜੀ। ਸੱਚ ਇਹ ਹੈ ਕਿ ਕ੍ਰਿਕਟ ਦੇ ਖਜ਼ਾਨੇ ਦੀ ਕੁੰਜੀ ਜਿਨ੍ਹਾਂ ਕੋਲ ਹੈ ਉਹ ਸਰਕਾਰ ਦੇਖਦੇ ਨੇ। Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Punjab Vidhan Sabha ਦਾ ਦੋ ਰੋਜ਼ਾ ਵਿਸ਼ੇਸ਼ ਇਜਲਾਸ ਇੱਕ ਸ਼ੁੱਕਰਵਾਰ ਨੂੰ ਹੋਇਆ ਤੇ ਇੱਕ ਅੱਜ ਸੋਮਵਾਰ ਨੂੰ। ਕੁਝ ਮਤੇ ਪਏ, ਕੁਝ ਬਿੱਲ ਪਾਸ ਹੋਏ ਤੇ ਕੁੱਲ ਮਿਲਾ ਕੇ ਵਿਰੋਧੀਆਂ ਨੂੰ ਭੰਡੋ, ਤਾਨੇ ਮਿਹਣੇ ਦਿਓ ਤੇ ਸੈਸ਼ਨ ਮੁਕਾ ਦਿਓ। ਜੀ ਹਾਂ, ਭਾਜਪਾ ਤੋਂ ਲੈ ਕੇ congress ਤੱਕ ਨੂੰ ਭੰਡ ਕੇ ਸੱਤਾਧਾਰੀ ਧਿਰ ਨੇ ਆਪਣੇ ਆਪ ਨੂੰ ਪਾਕ ਸਾਫ ਦੱਸਦਿਆਂ ਹੋਇਆਂ ਕਿਹਾ ਕਿ ਸਾਨੂੰ ਫੰਡ ਦਿਓ, ਸਾਨੂੰ ਦਾਨ ਦਿਓ, ਸਾਨੂੰ ਰੰਗਲਾ ਪੰਜਾਬ ਦੇ ਵਿੱਚ ਪੈਸੇ ਪਾਓ, ਅਸੀਂ ਜੀ ਪੰਜਾਬ ਨੂੰ ਰੰਗਲਾ ਬਣਾ ਦੇਣਾ। ਬਿਲਕੁਲ ਮੁੱਖ ਮੰਤਰੀ bhagwantmann ਹੋਰਾਂ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਨੇ ਅੱਜ ਵਿਧਾਨ ਸਭਾ 'ਚ ਦਮ ਭਰਿਆ ਕਿ ਜੀ ਅਸੀਂ ਦੀਵਾਲੀ ਤੋਂ ਪਹਿਲਾਂ ਕਈ ਬਨੇਰਿਆਂ ਤੇ ਦੀਵੇ ਬਾਲ ਦਿਆਂਗੇ। ਹੜ੍ਹ ਪੀੜਤ ਖੇਤਰ ਦੇ ਵਿੱਚ ਅਸੀਂ ਪੁਨਰ ਸੁਰਜੀਤੀ ਦੇ ਲਈ, ਲੋਕਾਂ ਦੇ ਮੁੜ ਕੇ ਰਹਿਣ ਜੋਗੇ ਕਰਨ ਦੇ ਲਈ, ਅਸੀਂ ਉਹਨਾਂ ਦੇ ਮੁੜ ਵਸੇਵੇ ਦੇ ਲਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰ ਰਹੇ ਹਾਂ। ਕਹਿੰਦੇ ਜੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਚੈੱਕ ਦੇਣੇ ਸ਼ੁਰੂ ਕਰ ਦੇਣੇ ਆ। ਹਾਂ, ਕੁੱਲ ਮਿਲਾ ਕੇ ਅੱਜ ਮੁੱਖ ਮੰਤਰੀ ਸਾਹਿਬ ਦੇ ਭਾਸ਼ਣ ਦੇ ਵਿੱਚ ਕੋਈ ਨਵਾਂਪਣ ਨਹੀਂ ਸੀ। ਖਾਸ ਕਰਕੇ ਸ਼ੁੱਕਰਵਾਰ ਔਰ ਅੱਜ ਵਾਲੇ 'ਚ ਦੁਹਰਾਅ ਬਹੁਤ ਸੀ, ਸਮਾਨਤਾਵਾਂ ਬਹੁਤ ਸੀ, ਪਰ ਤਦ ਵੀ ਉਹਨਾਂ ਨੇ ਇੱਕ ਗੱਲ ਜ਼ਰੂਰ ਇਹ ਸਾਂਝੀ ਕੀਤੀ ਕਿ ਜੀ ਮੈਂ ਕੇਂਦਰ ਤੋਂ ਫੰਡ ਵਧਾਉਣ ਦੀ ਕੋਸ਼ਿਸ਼ ਕਰਾਂਗਾ, ਜਿਹੜਾ ਫੰਡ ਉਹਨਾਂ ਦੇ ਦਾਇਰੇ 'ਚ ਨਹੀਂ ਆਉਂਦਾ ਸੀ ਉੱਥੇ ਤੱਕ ਵੀ ਦਸ ਹਜ਼ਾਰ ਰੁਪਇਆ ਦੇਵਾਂਗੇ, ਅੱਗੇ ਵਾਲਾ ਫੰਡ ਅਸੀਂ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਮੈਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਜਾ ਰਿਹਾ। ਜਦੋਂ ਕਿ ਅੱਜ ਮੁੱਖ ਮੰਤਰੀ ਤਾਂ ਰਗੜੇ ਲਾਏ ਜਿਹੜੇ ਲਾਏ ਉਹਨਾਂ ਨੇ ਆਪਣੇ ਉਸੇ ਤਰੀਕਾਕਾਰ ਨਾਲ ਲਾਏ, ਪਰ ਉਸ ਤੋਂ ਪਹਿਲਾਂ ਅੱਜ ਜਿਵੇਂ ਹਰਪਾਲ ਚੀਮਾ ਔਰ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਆਹਮੋ ਸਾਹਮਣੇ ਹੋਏ, ਉਸ ਨੇ ਕਈ ਰਾਜ ਖੋਲ੍ਹਤੇ। ਚਲੋ ਇੱਕ ਪਾਸਿਓਂ ਤਾਂ ਗੁੱਸਾ ਚੰਗਾ ਵੀ ਹੈ, ਜੇ ਗੁੱਸਾ ਹੁੰਦਾ ਤਾਂ ਕੁਝ ਰਾਜ ਤਾਂ ਖੁੱਲ੍ਹਦੇ। ਅੱਜ ਹਰਪਾਲ ਚੀਮਾ ਜੀ ਕਹਿੰਦੇ ਵੀ ਕਿ ਤੁਸੀਂ ਜ਼ਮੀਨਾਂ ਉਹੀ ਜਿਹੀਆਂ ਖਰੀਦੀਆਂ ਜਾਣ ਕੇ ਕਿ ਜਿਹੜੀਆਂ ਬੰਨ੍ਹ ਦੇ ਨੇੜੇ ਨੇ, ਸਸਤੀਆਂ ਨੇ, ਤੇ ਹੁਣ ਤੁਹਾਨੂੰ ਪਤਾ ਰੇਤਾ ਆਉਣਾ ਤੇ ਤੁਸੀਂ ਤਾਂ ਮਾਈਨਿੰਗ ਵਾਲਾ ਕੰਮ ਕਰਾਉਣਾ ਤੁਸੀਂ ਤਾਂ। ਉਹਨਾਂ ਨੇ ਪਿੰਡਾਂ ਦੇ ਨਾਮ, ਜ਼ਮੀਨਾਂ ਦੇ ਨਾਮ ਲੈ ਕੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵੇ ਨੂੰ ਘੇਰਿਆ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੇ ਕਿਹਾ ਵੀ ਕਿ ਮੈਂ ਖੋਹੀਆਂ ਥੋੜ੍ਹਾ ਹੈ, ਮੈਂ ਤਾਂ ਖਰੀਦੀਆਂ ਨੇ, ਮੈਂ ਕਿਸਾਨਾਂ ਨੂੰ ਬਣਦਾ ਉਹਦਾ ਮੁੱਲ ਦਿੱਤਾ ਤੇ ਰਜਿਸਟਰੀਆਂ ਕਰਾ ਕੇ ਸਰਕਾਰ ਦੇ ਖਜ਼ਾਨੇ 'ਚ ਪੈਸੇ ਵੀ ਪਾਏ ਆ, ਮੈਂ ਤਾਂ ਆਪਣੀ ਜ਼ਿੰਮੇਵਾਰੀ ਨਿਭਾਈ ਆ, ਪਰ ਤੁਸੀਂ ਦੱਸੋ ਕਿ ਕਹਿੰਦੇ ਕਿ ਹਰਪਾਲ ਚੀਮਾ ਤੇ ਸਿੱਧਾ ਹਮਲਾ ਸੀ ਪ੍ਰਤਾਪ ਬਾਜਵੇ ਦਾ ਕਿ ਤੁਸੀਂ ਤਾਂ ਸ਼ਰਾਬ ਵਾਲੀਆਂ ਫੈਕਟਰੀਆਂ ਤੋਂ ਇੱਕ ਇੱਕ ਕਰੋੜ ਰੁਪਈਆ ਲਈ ਜਾਂਦੇ ਹੋ, ਹਰੇਕ ਤੋਂ ਪੈਂਤੀ ਚਾਲੀ ਕਰੋੜ ਇਕੱਠਾ ਕਰਦੇ ਹੋ। ਇਹ ਸਵਾਲ ਖੜਾ ਹੋ ਗਿਆ, ਸਿੱਧਾ ਦੋਸ਼। ਸੋ ਇਹ ਸਭ ਦੇ ਦਰਮਿਆਨ ਕੁਝ ਬਿੱਲ, ਕੁਝ ਮਤੇ ਪਾਸ ਕੀਤੇ ਗਏ ਅੱਜ, ਜਿਨ੍ਹਾਂ ਦੇ ਵਿੱਚ ਅਹਿਮ ਤੌਰ ਦੇ ਉੱਤੇ ਜੇ ਮੈਂ ਗੱਲ ਕਰਾਂ ਤਾਂ ਕਹਿੰਦੇ ਜੀ ਸੈਸ਼ਨ ਦੀ ਕਾਰਵਾਈ ਤੇ ਚੱਲਦਿਆਂ ਪੰਜਾਬ ਅਪਡੇਟ ਐਂਡ ਜਾਇਦਾਦ ਜਿਹੜੇ ਉਹਦੇ ਸੰਬੰਧਿਤ ਹੈ, ਉਹਦੇ ਸੰਬੰਧੀ ਬਿੱਲ ਪਾਸ ਹੋਇਆ। ਫਿਰ ਇਸੇ ਤਰ੍ਹਾਂ Punjab goods and service tax ਸੋਧ ਬਿੱਲ ਇਹ ਪਾਸ ਹੋਇਆ। ਫਿਰ ਇਸੇ ਤਰ੍ਹਾਂ Punjab ਰਾਈਟ ਟੂ ਬਿਜ਼ਨਸ ਇਹ ਬਿੱਲ ਪਾਸ ਹੋਇਆ ਜੀ। ਸਫਾਈ ਸੇਵਕ ਨੇ ਜਿਹੜੇ ਜਾਂ ਸੀ ਸੀਵਰੇਜ ਨੂੰ ਲੈ ਕੇ, ਲਾਈਨਿੰਗ ਲੈ ਕੇ ਉਹਨੂੰ ਕੰਮ ਕਰਦੇ ਜਿਹੜੇ, ਉਹਨਾਂ ਦੀ ਭਰਤੀ ਪ੍ਰਕਿਰਿਆ ਬਦਲ ਦਿੱਤੀ ਗਈ ਆ। ਪਹਿਲਾਂ ਮਤਲਬ ਕਿ ਇਹ ਜਿਹੜੇ ਸੀਗੇ ਐਸ ਐਸ ਬੋਰਡ ਰਾਹੀਂ ਭਰਤੀ ਹੁੰਦੇ ਸੀ, ਹੁਣ ਸਥਾਨਕ ਤੌਰ ਦੇ ਉੱਤੇ ਉੱਥੇ ਹੀ ਨਗਰ ਨਿਗਮ ਵਾਲੇ ਹੀ ਭਰਤੀ ਕਰ ਸਕਣਗੇ। ਸੋ ਇਹ ਇਸੇ ਤਰ੍ਹਾਂ ਬੀਜਾਂ ਦੀ ਮਿਲਾਵਟ ਨੂੰ ਰੋਕਣ ਦੇ ਲਈ ਕਹਿੰਦੇ ਅਸੀਂ ਸਖਤ ਕਾਨੂੰਨ ਲਿਆ ਰਹੇ ਹਾਂ ਜੀ, ਬਿੱਲ ਪੇਸ਼ ਕੀਤਾ ਗਿਆ ਹੈ ਨਾ। ਫਿਰ ਉਹ ਇਸ ਤੋਂ ਇਲਾਵਾ ਮਤਲਬ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਮੁੜ ਵਸੇਵੇ ਵਾਲਾ ਮਤਾ ਰੱਖਿਆ ਗਿਆ, ਉਹ ਮਤੇ ਪਾਸ ਹੋ ਗਏ। ਸੋ ਸਹੀ ਮਾਇਨਿਆਂ ਦੇ ਵਿੱਚ ਅੱਜ ਦੀ ਪੰਜਾਬ ਦੀ ਵਿਧਾਨ ਸਭਾ ਇਸ ਤਰ੍ਹਾਂ ਮਤੇ ਪਾਸ ਕਰਾ ਕੇ, ਬਿੱਲ ਪਾਸ ਕਰਾ ਕੇ ਤੇ ਵਿਰੋਧੀ ਧਿਰਾਂ ਨੂੰ ਭੰਡ ਕੇ ਹੈ ਨਾ ਖਤਮ ਕਰ ਦਿੱਤੀ ਗਈ ਹੈ। ਵਿਸ਼ੇਸ਼ ਸੈਸ਼ਨ ਹੁਣ ਗੁਣਗਾਨ ਭਾਸ਼ਣਬਾਜ਼ੀ ਦਾ ਸੈਸ਼ਨ ਰਹਿ ਗਿਆ, ਮੁੱਦਿਆਂ ਦੀ ਤਰਜਮਾਨੀ ਨਹੀਂ ਹੁੰਦੀ ਮੁੱਦਿਆਂ ਦੇ ਹੱਲ ਲਈ। ਮਤਲਬ ਇਸ ਪੂਰੇ ਦੋ ਰੋਜ਼ਾ ਸੈਸ਼ਨ ਦੇ ਵਿੱਚੋਂ ਕੀ ਸਰਕਾਰ ਇਹ ਜਵਾਬ ਦੇ ਸਕਦੀ ਹੈ ਕਿ ਉਸ ਨੇ ਮੁੜ ਵਸੇਵੇ ਦਾ ਪੂਰਨ ਪ੍ਰਬੰਧ ਦਿਖਾਇਆ ਕਿਤੇ? ਇੰਨਾ ਵਧਾ ਦਿਆਂਗੇ, ਇੰਨਾ ਘਟਾ ਦਿਆਂਗੇ, ਕੇਂਦਰ ਨਹੀਂ ਦਿੰਦਾ ਅਸੀਂ ਦੇ ਦਿਆਂਗੇ, ਕੇਂਦਰ ਨੇ ਕੀ ਕਰਨਾ ਸਾਨੂੰ ਕਰਨਾ ਪੈਣਾ, ਅਸੀਂ ਫੰਡ ਤਾਂ ਮੰਗ ਰਹੇ ਹਾਂ, ਅਸੀਂ ਦਾਨ ਤਾਂ ਮੰਗ ਰਹੇ ਹਾਂ, ਅਸੀਂ ਸਹਿਯੋਗ ਤਾਂ ਮੰਗ ਰਹੇ ਹਾਂ, ਕੁੱਲ ਮਿਲਾ ਕੇ। ਪਰ ਉਹ ਯੋਜਨਾ ਕਿੱਥੇ ਹੈ ਜਿਹੜੀ ਯੋਜਨਾ ਦੇ ਤਹਿਤ ਇਹ ਮੁੜ ਵਸੇਵੇ ਤੋਂ ਬਾਅਦ ਹੜ੍ਹ ਨਾ ਆਉਣ, ਜੇ ਆ ਜਾਣ ਤਾਂ ਉਹਨਾਂ ਨਜਿੱਠਣਾ ਕਿਵੇਂ, ਉਹਦੇ ਲਈ ਕੀ ਕੀਤਾ ਜੀ? ਕੋਈ ਯੋਜਨਾ ਨਹੀਂ। ਸਵਾਲ ਇਹ ਖੜ੍ਹਾ ਕਿ ਤੁਸੀਂ ਉਸ ਤਨਦੇਹੀ ਨਾਲ ਕੰਮ ਨਹੀਂ ਕਰਦੇ ਜਿਸ ਤਨਦੇਹੀ ਲਈ ਤੁਹਾਨੂੰ ਚੁਣਿਆ। ਮੈਂ ਇੱਕ ਸੌ ਸਤਾਰਾਂ ਐਮ ਐਲ ਏ ਦੀ ਗੱਲ ਕਰ ਰਿਹਾ। ਸੋ ਭੰਡ ਭੰਡਈਆ ਕਰਕੇ ਸੈਸ਼ਨ ਮੁੱਕ ਗਿਆ ਤੇ ਹੁਣ ਦੇਖਦੇ ਹਾਂ ਜੀ ਅਮਿਤ ਸ਼ਾਹ ਨੂੰ ਮਿਲਣ ਜਾਣਾ ਤੇ ਉਹ ਤੋਂ ਬਾਅਦ ਕਹਿੰਦੇ ਦੋ ਤਿੰਨ ਦਿਨ ਦਿੱਲੀ ਨੇ ਮੁੱਖ ਮੰਤਰੀ ਸਾਹਿਬ, ਫਿਰ ਸ਼ਨੀਵਾਰ ਨੂੰ ਆਉਂਦੇ ਹੋਏ ਚੌਪਰ 'ਚ, ਸ਼ੁੱਕਰਵਾਰ ਨੂੰ ਚੌਪਰ 'ਚ, ਨਾਲੇ ਕਹਿੰਦੇ kejriwal ਜੀ ਨੂੰ ਚੜ੍ਹਾ ਲਿਆਉਣਗੇ। ਫਿਰ ਚਲੋ ਸ਼ਨੀ ਐਤਵਾਰ ਇੱਥੇ ਹੀ ਹੁੰਦੇ ਨੇ, ਸੋ ਦਿੱਲੀ ਸਾਰੀ ਇੱਥੇ ਹੀ ਹੁੰਦੀ ਹੈ। ਹੁਣ ਇਹ ਅਮਿਤ ਸ਼ਾਹ ਦੀ ਮੁਲਾਕਾਤ ਕੀ ਪੰਜਾਬ ਦੇ ਕੋਈ ਫਾਇਦੇਮੰਦ ਹੋਊਗੀ, ਜਦੋਂ ਕਿ ਕੇਂਦਰੀ ਮੰਤਰੀ ਪਹਿਲਾਂ ਇੱਥੇ ਦਿੱਲੀ ਵਾਲੇ ਆਏ ਹੋਏ ਪੰਜਾਬ 'ਚ ਖੜ੍ਹ ਕੇ ਕਹੀ ਜਾਂਦੇ ਨੇ ਕਿ ਸੋਲਾਂ ਸੌ ਕਰੋੜ ਵੀ ਨਹੀਂ ਦਿੰਦੇ ਅਸੀਂ ਤਾਂ, ਅਸੀਂ ਸਿੱਧੇ ਖਾਤਿਆਂ 'ਚ ਪਾਵਾਂਗੇ। ਤੇ ਫਿਰ ਬਾਅਦ 'ਚੋਂ ਜਦੋਂ ਇਹ ਪਤਾ ਲੱਗੀ ਹੋਣੀ ਜਾਣਕਾਰੀ ਉੱਪਰੋਂ ਕਿ ਆਹ ਕੀ ਕਹੀ ਜਾਂਦੇ ਹੋ, ਇਹ ਨਿਯਮ ਹੀ ਨਹੀਂ ਗਾ ਸਰਕਾਰ ਦੇ ਰਾਹੀਂ ਹੋ ਜਾਣਾ, ਫਿਰ ਕਹਿੰਦੇ ਨਹੀਂ ਜੀ ਮੇਰਾ ਬਿਆਨ ਗਲਤ ਬਦਲਿਆ। ਸੋ ਮੁੱਖ ਮੰਤਰੀ ਉਹਨਾਂ ਨੂੰ ਵੀ ਨਿਸ਼ਾਨੇ ਤੇ ਲਿਆ। ਨਿਸ਼ਾਨੇਬਾਜ਼ੀ ਖੂਬ ਹੋਈ ਪਰ ਪੰਜਾਬ ਨੂੰ ਆਪਣੇ ਮਸਲੇ ਦਾ ਹੱਲ ਨਹੀਂ ਮਿਲਿਆ। ਸੁਰੀਲੇ ਗਾਇਕ ਰਾਜਵੀਰ ਜਵੰਦਾ ਦੀ ਖਬਰ ਲੈਣ ਲਈ ਵੱਡੀਆਂ ਵੱਡੀਆਂ ਧਿਰਾਂ ਹਸਪਤਾਲ ਪਹੁੰਚ ਰਹੀਆਂ ਨੇ। ਰਾਜਨੀਤਿਕ ਪ੍ਰਮੁੱਖ ਚਿਹਰੇ, ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਹੋਰ ਨਾਮੀ ਚਿਹਰੇ, ਸਮਾਜਿਕ ਚਿਹਰੇ, ਕਲਾਕਾਰ ਜਗਤ ਦੇ ਵੱਡੇ ਨਾਮ, ਪ੍ਰਸ਼ਾਸਨਿਕ ਵੱਡੀਆਂ ਧਿਰਾਂ, ਪਰਿਵਾਰਕ ਨੇੜਲੇ ਰਸੂਖ ਵਾਲੇ ਲੋਕ ਹਸਪਤਾਲ ਜਾ ਰਹੇ ਨੇ ਤੇ ਪੋਸਟਾਂ ਦੇ ਰੂਪ 'ਚ, ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਲਿਖਤਾਂ ਦੇ ਰੂਪ ਦੇ ਵਿੱਚ ਬਹੁਤ ਲੋਕ ਅਰਦਾਸਾਂ ਅਰਜ਼ੋਈਆਂ ਕਰ ਰਹੇ ਨੇ। ਕੀ ਸਾਡਾ ਫਰਜ਼, ਖਾਸ ਕਰਕੇ ਜਿਹੜੀਆਂ ਧਿਰਾਂ ਰਾਜਵੀਰ ਜਵੰਦਾ ਨਾਲ ਸਿੱਧਾ ਸੰਪਰਕ ਰੱਖਦੀਆਂ ਨੇ ਔਰ ਤਕੜੇ ਰਸੂਖ ਵਾਲੀਆਂ ਨੇ, ਕਲਾਕਾਰ ਜਗਤ ਹੋਵੇ, ਰਾਜਨੀਤਿਕ ਜਗਤ ਹੋਵੇ, ਪ੍ਰਸ਼ਾਸਨਿਕ ਜਗਤ ਹੋਵੇ, ਸਮਾਜਿਕ ਜਗਤ ਹੋਵੇ, ਕਿ ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਦਾ ਫਰਜ਼ ਸਿਰਫ ਇੰਨਾ ਕੁ ਹੀ ਹੈ ਕਿ ਖਬਰ ਲਿਆਓ ਤੇ ਉਹ ਤੋਂ ਬਾਅਦ ਥੋੜ੍ਹਾ ਜਿਹਾ ਸਿਸਟਮ ਨੂੰ ਭੰਡੋ, ਥੋੜ੍ਹਾ ਜਿਹਾ ਅਵਾਰਾ ਪਸ਼ੂਆਂ ਬਾਰੇ ਗੱਲ ਕਰੋ ਤੇ ਉਹ ਤੋਂ ਬਾਅਦ ਆਪਣੇ ਰਾਹ ਪੈ ਜਾਓ। ਉਸੇ ਹਸਪਤਾਲ ਦੇ ਬਾਹਰ ਵੱਡੀ ਤਾਦਾਦ 'ਚ ਸਾਡਾ ਮੀਡੀਆ ਭਾਈਚਾਰਾ ਖੜ੍ਹਾ ਹੈ। ਉਹਨਾਂ ਦਾ ਫਰਜ਼ ਵੀ ਸਿਰਫ ਇੰਨਾ ਕੁ ਬਣ ਕੇ ਰਹਿ ਗਿਆ ਕਿ ਜਿਹੜਾ ਕਲਾਕਾਰ ਆਵੇ ਉਹਦੀ ਫੋਟੋ ਦਿਖਾਓ, ਉਹਦੀ ਵੀਡੀਓ ਦਿਖਾਓ ਕਿ ਇਸ ਕਲਾਕਾਰ ਨੇ ਵੀ, ਇਸ ਮੰਤਰੀ ਨੇ ਵੀ, ਇਸ ਵੱਡੇ ਹਸਤੀ ਨੇ ਵੀ, ਇਸ ਵੱਡੇ ਨਾਮੀ ਬੰਦੇ ਨੇ ਵੀ ਲਓ ਜੀ ਰਾਜਵੀਰ ਜਵੰਦਾ ਦੀ ਖਬਰ ਲਈ। ਤੇ ਜੇ ਦਾਅ ਲੱਗ ਜਵੇ ਤਾਂ ਮਾਈਕ ਮੂੰਹ 'ਚ ਫਸਾ ਲਓ ਤੇ ਪੁੱਛੋ ਜੀ ਕਿਵੇਂ ਨੇ ਜੀ, ਤੁਹਾਡਾ ਕੀ ਕਹਿਣਾ ਜੀ, ਹੈ ਨਾ ਜੀ, ਕਿੰਨੀ ਦੇਰ 'ਚ ਠੀਕ ਹੋ ਜਾਣਗੇ ਜੀ, ਤੁਹਾਨੂੰ ਕੀ ਲੱਗਦਾ ਜੀ, ਪੁੱਛ ਲਓ ਚਾਰ ਸਵਾਲ। ਕੋਈ ਰਿਸ਼ਤੇ ਰੁਸ਼ਤੇਦਾਰ ਲੱਭ ਜਾਵੇ, ਕੱਚਾ ਪੱਕਾ ਸੱਚਾ ਝੂਠਾ ਜੋ ਲੱਭਦਾ ਜਿੱਥੋਂ ਕਹਾ ਲਓ ਕਿਸੇ ਤੋਂ, ਕਿਉਂਕਿ ਸਾਨੂੰ ਵਿਊਜ਼ ਚਾਹੀਦੇ ਨੇ।
ਰਾਜਵੀਰ ਜਵੰਦਾ ਜਿਸ ਤਸੀਰ ਦਾ ਕਲਾਕਾਰ ਹੈ, ਉਸ ਤਸੀਰ ਨੂੰ ਇਹ ਸਮਝਦਿਆਂ ਹੋਇਆਂ ਆਪਾਂ ਅੱਜ ਤੋਂ ਹੀ ਉਸ ਮਸਲੇ ਦੀ ਚਾਰਜੋਈ ਕਿਉਂ ਨਹੀਂ ਕਰ ਰਹੇ ਜਿਹਦੇ ਕਾਰਨ ਉਹਦੇ ਨਾਲ ਹਾਦਸਾ ਵਾਪਰਿਆ? ਪੰਜਾਬ ਦੇ ਵਿੱਚ ਨਿਤ ਦਿਨ ਹਾਦਸੇ ਵਾਪਰਦੇ ਆ ਔਰ ਹਰ ਰੋਜ਼ ਇੱਕ ਤੋਂ ਵੱਧ ਮੌਤ ਅਵਾਰਾ ਪਸ਼ੂਆਂ ਕਰਕੇ ਪੰਜਾਬ 'ਚ ਸੜਕ ਹਾਦਸਿਆਂ 'ਚ ਹੋ ਰਹੀ ਹੈ। ਕੁੱਲ ਸੜਕ ਹਾਦਸਿਆਂ ਦੇ ਵਿੱਚੋਂ ਪੰਜਾਬ 'ਚ ਇੱਕ ਮਹੀਨੇ ਦੇ ਵਿੱਚ ਇਕੱਤੀ ਤੋਂ ਵੱਧ ਮੌਤਾਂ ਸਿਰਫ ਅਵਾਰਾ ਪਸ਼ੂਆਂ ਕਰਕੇ ਹੁੰਦੀਆਂ ਨੇ। ਮਤਲਬ ਸਾਲ 'ਚ ਤਿੰਨ ਸੌ ਬਹੱਤਰ ਤੋਂ ਵੱਧ ਮੌਤਾਂ, ਦਿਨ ਤਿੰਨ ਸੌ ਪੈਂਹਠ ਨੇ, ਸਾਲ 'ਚ ਮੌਤਾਂ ਤਿੰਨ ਸੌ ਬਹੱਤਰ ਹੋ ਰਹੀਆਂ ਨੇ। ਔਸਤਨ ਕਹਿੰਦੇ ਜੀ ਚੌਦਾਂ ਸੌ ਦੇ ਕਰੀਬ ਸੜਕ ਹਾਦਸਿਆਂ ਦੇ ਵਿੱਚ, ਮਤਲਬ ਜਿਹੜੇ ਕੁੱਲ ਹਾਦਸੇ ਨੇ ਉਹਨਾਂ 'ਚ ਚੌਦਾਂ ਸੌ ਹਾਦਸੇ ਪੰਜਾਬ ਦੇ ਵਿੱਚ ਸਾਲ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਹੁੰਦੇ ਨੇ। ਘੱਟੋ ਘੱਟ ਮਤਲਬ ਕਿ ਤਿੰਨ ਤੋਂ ਚਾਰ ਹਾਦਸੇ ਰੋਜ਼। ਹੁਣ ਸਵਾਲ ਇੱਥੇ ਹੀ ਖੜਾ ਫਿਰ ਕਿ ਇਹ ਜ਼ਿੰਮੇਵਾਰੀ ਕਿਹਨੇ ਨਿਭਾਉਣੀ ਹੈ? ਕੀ ਅੱਜ ਤੋਂ ਵੀ ਅਸੀਂ ਇਸ ਮਸਲੇ ਦੇ ਹੱਲ ਲਈ ਨਹੀਂ ਤੁਰ ਸਕਦੇ? ਸਵਾਲ ਤਾਂ ਇਹ ਹੈ। ਸਾਡਾ ਫਰਜ਼ ਖਬਰ ਲਿਆਂਦੀ, ਸਾਡਾ ਫਰਜ਼ ਪੂਰਾ, ਫਿਰ ਦੱਸ ਦਿਓ ਜ਼ਿੰਮੇਵਾਰ ਕਿਹਨੂੰ ਠਹਿਰਾਉਣਾ ਜੀ, ਇਹਦੇ ਲਈ ਠਹਿਰਾ ਲੈਂਦੇ। ਮੈਂ ਇਹ ਜਿਹੜੇ ਅੰਕੜੇ ਤੁਹਾਡੇ ਮੂਹਰੇ ਰੱਖ ਰਿਹਾ, ਇਹ ਸਮੁੱਚੇ ਅੰਕੜੇ ਮੈਂ ਪੋਸਟ ਦੇਖੀ ਸਾਡੇ ਸਾਥੀ ਤਲਵਿੰਦਰ ਸਿੰਘ ਬੂਟਰ ਹੋਰਾਂ ਦੀ, ਪੱਤਰਕਾਰ ਨੇ, ਕਾਲਮ ਨਵੀਸ ਨੇ, ਤੇ ਉਹਨਾਂ ਨੇ ਇਹ ਅੰਕੜੇ ਵੱਖੋ-ਵੱਖ ਹਵਾਲਿਆਂ ਨਾਲ ਸਾਂਝੇ ਕੀਤੇ। ਉਹ ਕਹਿੰਦੇ ਵੀ ਪੰਜਾਬ 'ਚ, ਹਰਿਆਣਾ 'ਚ, ਰਾਜਸਥਾਨ 'ਚ, ਹਿਮਾਚਲ 'ਚ, ਆਹ ਯੂਪੀ ਵਾਲਾ ਖੇਤਰ ਹੈ, ਇਹਨਾਂ 'ਚ ਵੱਡੀ ਗਿਣਤੀ 'ਚ ਸੜਕਾਂ ਤੇ ਅਵਾਰਾ ਪਸ਼ੂ ਘੁੰਮਦੇ ਆ ਤੇ ਇਹਨਾਂ ਪਸ਼ੂਆਂ ਦੇ ਕਰਕੇ ਹਾਦਸੇ ਵਾਪਰਦੇ ਆ। ਫਿਰ ਆਪਾਂ ਪੰਜਾਬ ਨੂੰ, ਹਿਮਾਚਲ ਨੂੰ ਕੇਂਦਰ 'ਚ ਰੱਖ ਕੇ ਜੇ ਗੱਲ ਕਰੀਏ ਤਾਂ ਕਹਿੰਦੇ ਜੀ ਸੌ ਦੇ ਕਰੀਬ ਹਾਦਸੇ ਅਜਿਹੇ ਸਾਹਮਣੇ ਆਏ ਪਿਛਲੇ ਸਾਲਾਂ ਦਰਮਿਆਨ ਜਿਨ੍ਹਾਂ 'ਚ ਜਾਨ ਗਈ ਹੈ ਲੋਕਾਂ ਦੀ ਹਿਮਾਚਲ 'ਚ ਸੜਕ ਹਾਦਸਿਆਂ ਜਿਹੜੇ ਅਵਾਰਾ ਪਸ਼ੂਆਂ ਕਰਕੇ। ਤੇ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਕਹਿੰਦੇ ਜੀ ਔਸਤਨ ਇੱਕ ਮਹੀਨੇ 'ਚ ਇਕੱਤੀ ਮੌਤਾਂ ਅਵਾਰਾ ਪਸ਼ੂਆਂ ਕਰਕੇ ਸੜਕ ਹਾਦਸਿਆਂ 'ਚ ਹੁੰਦੀਆਂ। ਜੇਕਰ ਮੈਂ ਸਾਲ ਦੀ ਗੱਲ ਕਰ ਲਵਾਂ ਤਾਂ ਤਿੰਨ ਸੌ ਬਹੱਤਰ ਹੁੰਦੀਆਂ। ਜੇਕਰ ਮੈਂ ਅਵਾਰਾ ਪਸ਼ੂਆਂ ਕਰਕੇ ਹੋਣ ਵਾਲੇ ਹਾਦਸਿਆਂ ਦੀ ਗੱਲ ਕਰ ਲਵਾਂ ਤਾਂ ਸਾਲਾਨਾ ਚੌਦਾਂ ਸੌ ਦੇ ਕਰੀਬ ਹੈ ਸੂਬੇ 'ਚ। ਤੇ ਜੇ ਮੈਂ ਓਵਰਆਲ ਮੁਲਕ ਦੀ ਗੱਲ ਕਰਾਂ ਤਾਂ ਇਹੀ ਅੰਕੜੇ ਜਿਹੜੇ ਬੂਟਰ ਹੋਰਾਂ ਦੇ ਹਵਾਲੇ ਨਾਲ, ਉਹ ਕਹਿੰਦੇ ਵੀ ਸਾਲ ਵੀਹ ਸੌ ਚੌਵੀ ਦੇ ਜਿਹੜੇ ਇੰਸ਼ੋਰੈਂਸ ਕਲੇਮ ਲਏ ਜਾਂਦੇ ਆ ਹਾਦਸਿਆਂ ਦੇ ਵਿੱਚ, ਉਹਨਾਂ ਦੇ ਵਿੱਚ ਕਹਿੰਦੇ ਸੱਠ ਫੀਸਦੀ ਕਲੇਮ ਦੇ ਜਿਹੜੇ ਕੇਸ ਸੀ ਉਹ ਅਵਾਰਾ ਕੁੱਤਿਆਂ ਕਰਕੇ ਹੋਏ ਹਾਦਸੇ ਸੀ। ਮਤਲਬ ਜਿਹੜੇ ਕੁੱਲ ਅਵਾਰਾ ਪਸ਼ੂਆਂ ਕਰਕੇ ਹਾਦਸੇ ਵਾਪਰੇ ਉਹਨਾਂ ਚੋਂ ਸੱਠ ਫੀਸਦੀ ਮਾਮਲੇ ਅਵਾਰਾ ਕੁੱਤਿਆਂ ਕਰਕੇ ਸੀ। ਤੇਤੀ ਫੀਸਦੀ ਤੋਂ ਵੱਧ ਹਾਦਸੇ ਅਵਾਰਾ ਗਊਆਂ, ਸਾਂਢ ਹੈ ਨਾ, ਇਹਨਾਂ ਕਰਕੇ, ਜਿਹੜੇ ਇਹੋ ਜਿਹੇ ਪਸ਼ੂ ਉਹਨਾਂ ਕਰਕੇ ਆ।
ਫਿਰ ਪੰਜਾਬ ਦੇ ਜੇਕਰ ਗੱਲ ਕਰੀਏ, ਕਹਿੰਦੇ ਪੰਜਾਬ ਦੀਆਂ ਸੜਕਾਂ ਦੇ ਵਿੱਚ, ਬੀਹਾਂ 'ਚ, ਪਿੰਡਾਂ 'ਚ, ਗਲੀਆਂ 'ਚ ਡੇਢ ਲੱਖ ਤੋਂ ਵੱਧ ਅਵਾਰਾ ਪਸ਼ੂ ਘੁੰਮ ਰਿਹਾ ਇਸ ਮੌਕੇ ਅੱਜ ਦੀ ਤਰੀਕ ਦੇ ਵਿੱਚ। ਹੁਣ ਇਹ ਵੱਡਾ ਵੱਡਾ ਸਵਾਲ ਹੈ। ਅੱਜ ਰਾਜਵੀਰ ਜਵੰਦਾ ਨਾਲ ਜੋ ਘਟਨਾਕ੍ਰਮ ਵਾਪਰਿਆ, ਅਸੀਂ ਉਸ ਤੋਂ ਵੀ ਸਬਕ ਨਹੀਂ ਲੈ ਰਹੇ। ਮਤਲਬ ਘੱਟੋ ਘੱਟ ਜੇ ਇੱਕ ਵੱਡਾ ਚਿਹਰਾ, ਵੱਡੀ ਹਸਤੀ ਨਾਲ ਹਾਦਸੇ ਇਹ ਵਾਪਰਿਆ, ਵੱਡੀ ਹਸਤੀ ਨਾਲ ਇਹ ਘਟਨਾ ਵਾਪਰੀ ਹੈ, ਤੇ ਉਹ ਤੋਂ ਬਾਅਦ ਵੀ ਅਸੀਂ ਇਸ ਗੱਲ ਲਈ ਮੰਥਨ ਨਹੀਂ ਕਰ ਪਾ ਰਹੇ ਕਿ ਇਹਦੇ ਵਿੱਚੋਂ ਨਿਕਲਣਾ ਕਿਵੇਂ। ਸਾਡੀ ਅਰਜ਼ੋਈ ਉਹਦੇ ਤੰਦਰੁਸਤ ਹੋਣ ਲਈ ਹੋਣੀ ਚਾਹੀਦੀ ਹੈ। ਸਾਡੀ ਕੋਸ਼ਿਸ਼ ਉਸ ਕਲਾਕਾਰ ਨੂੰ ਬਚਾਉਣ ਦੀ, ਪੰਜਾਬ ਦੇ ਪੁੱਤ ਨੂੰ ਬਚਾਉਣ ਲਈ ਹੋਣੀ ਚਾਹੀਦੀ ਹੈ। ਡਾਕਟਰ ਆਪਣੀਆਂ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ, ਤੁਸੀਂ ਅਸੀਂ ਸਾਰੇ ਉਹਨੂੰ ਪਿਆਰ ਕਰਨ ਵਾਲੇ ਸਾਰੇ ਅਰਦਾਸ ਕਰ ਰਹੇ ਨੇ, ਪਰ ਇਹ ਤੋਂ ਅਗਲਾ ਪੰਨਾ ਵੀ ਤਾਂ ਪਲਟਣਾ ਪੈਣਾ ਹੈ ਕਿ ਦੁਬਾਰਾ ਕਿਸੇ ਜਵੰਦਾ ਨਾਲ ਅਜਿਹੀ ਘਟਨਾ ਨਾ ਵਾਪਰੇ, ਦੁਬਾਰਾ ਇਹ ਹਾਦਸਾ ਕਿਸੇ ਨਾਲ ਨਾ ਵਾਪਰੇ। ਤੇ ਜਿੱਡੀਆਂ ਵੱਡੀਆਂ ਧਿਰਾਂ ਮੀਡੀਆ ਸਾਹਮਣੇ ਇਹ ਦਿਖਾ ਰਹੀਆਂ ਨੇ ਕਿ ਸਾਨੂੰ ਉਹਦੇ ਨਾਲ ਹੋਏ ਹਾਦਸੇ ਦਾ ਦੁੱਖ ਹੈ, ਹੈਨਾ, ਅਸੀਂ ਉੱਥੇ ਜਾ ਕੇ ਵੀ, ਮੈਂ ਕਹਿੰਦਾ ਦੁੱਖ ਹੈਗਾ ਤਾਂ ਹੀ ਅਸੀਂ ਜਾ ਰਹੇ ਹਾਂ, ਪਰ ਉਸ ਦੁੱਖ ਨੂੰ ਅਸੀਂ ਇਸ ਜਿੱਦ 'ਚ ਕਿਉਂ ਨਹੀਂ ਬਦਲਦੇ ਕਿ ਹੁਣ ਇਹਦਾ ਮਸਲੇ ਦਾ ਹੱਲ ਕਰਨਾ। ਹੁਣ ਪੰਜਾਬ 'ਚੋਂ, ਮੁਲਕ 'ਚੋਂ ਘੱਟੋ ਘੱਟ ਆ ਕੇ ਇੱਕ ਚਿੱਠੀ ਲਿਖੋ, ਮੁੱਖ ਮੰਤਰੀ, ਮੰਤਰੀ, ਆਪਣੇ ਐਮ ਐਲ ਏ, ਪ੍ਰਸ਼ਾਸਨਿਕ ਅਫਸਰ, ਹੈ ਨਾ, ਉਹ ਤੋਂ ਬਾਅਦ ਸਮਾਜਿਕ ਸੰਗਠਨਾਂ ਨਾਲ ਕੋਈ ਬੈਠਕ ਕਰ ਲਓ, ਅਦਾਲਤੀ ਪ੍ਰਕਿਰਿਆ ਲਈ ਜਾਣਕਾਰੀ ਲੈ ਲਓ, ਵਿਭਾਗ ਨਾਲ ਰਾਬਤਾ ਕਰੋ, ਸਮਾਜਿਕ ਤੌਰ ਤੇ ਜਥੇਬੰਦੀਆਂ ਦਾ ਰਾਹ ਕੱਢਣ ਦੀ ਕੋਸ਼ਿਸ਼ ਕਰਨ ਕਿ ਕਿਵੇਂ ਇਹ ਅਵਾਰਾ ਪਸ਼ੂ ਇੱਕ ਪਾਸੇ ਫਸਲਾਂ ਦੇ ਨੁਕਸਾਨ ਲਈ, ਦੂਏ ਪਾਸੇ ਗਲੀਆਂ ਮਹੱਲਿਆਂ ਬੀਹਾਂ 'ਚ ਗੰਦ ਪਾਉਣ ਦੇ ਨਾਲ ਨਾਲ ਬਜ਼ੁਰਗਾਂ ਦਾ, ਬੱਚਿਆਂ ਦਾ, ਔਰਤਾਂ ਦਾ ਲੰਘਣਾ ਦੁਸ਼ਵਾਰ ਹੋਇਆ ਪਿਆ। ਤੀਸਰਾ, ਆ ਬੜੀਆਂ ਸੜਕਾਂ ਦੇ ਉੱਤੇ ਅਚਨਚੇਤ ਹੈਂ ਮੋੜ ਤੇ ਆ ਗਏ, ਰਾਤ ਨੂੰ ਹਨੇਰੇ 'ਚ ਕਾਲਾ ਸਾਂਢ ਬੈਠਾ, ਪਤਾ ਹੀ ਨਹੀਂ ਕਿਸੇ ਨੂੰ, ਦਿਖਦਾ ਹੀ ਨਹੀਂ, ਹੈ ਨਾ, ਤੇ ਕਿੰਨੇ ਹੀ ਲੜਦੇ ਲੜਦੇ ਬਾਜ਼ਾਰ 'ਚ ਭੱਜੇ ਜਾਂਦੇ ਐ, ਕਿੰਨਾ ਦੁਕਾਨਾਂ ਭੰਨ ਗਏ, ਸਕੂਟਰ ਭੰਨ ਗਏ, ਲੋਕਾਂ ਦੇ ਉੱਤੇ ਚੜ੍ਹ ਗਏ। ਅਸੀਂ ਵੀਡੀਓ ਵੀ ਦੇਖਦੇ ਹਾਂ। ਅਸੀਂ ਅੱਜ ਇਸ ਖਬਰ ਦੇ ਹਵਾਲੇ ਨਾਲ ਵੀ ਗੱਲ ਕਰ ਰਹੇ ਹਾਂ। ਮੈਂ ਆਪਣੇ ਪੱਤਰਕਾਰ ਭਰਾਵਾਂ ਨੂੰ ਵੀ ਕਿ ਆਪਣੀ ਜ਼ਿੰਮੇਵਾਰੀ ਇਹ ਦਿਖਾਉਣਾ ਹੀ ਨਹੀਂ ਹੈਗਾ ਕਿ ਕਿਹਨੇ ਕਿਹਨੇ ਖਬਰ ਲੈ ਲਈ, ਇਹ ਇਸ ਪਹਿਲੂ ਤੇ ਵੀ ਗੱਲ ਕਰਨ ਦੀ ਲੋੜ ਹੈ। ਜੇ ਅੰਕੜੇ ਇੰਨੇ ਭਿਆਨਕ ਨੇ, ਜੇ ਹਾਦਸਿਆਂ 'ਚ ਚੌਖਾ ਵਾਧਾ ਹੈ, ਤੇ ਇਹਦੇ ਹੱਲ ਲਈ, ਮਤਲਬ ਇਹਦੇ ਨਾਲ ਪਸ਼ੂ ਵੀ ਨੁਕਸਾਨਿਆ ਜਾ ਰਿਹਾ ਨਾ, ਦੂਏ ਪਾਸੇ ਵੀ ਦੇਖੋ, ਤੇ ਅਸੀਂ ਇਹਦੇ ਲਈ ਕੀ ਫਿਰ ਕਾਹਦਾ ਸੈਸ ਲੈਂਦੇ ਹੋ ਜੀ?
ਮਤਲਬ ਕਿਹੜੀ ਚੀਜ਼ ਹੈ ਜਿਹਦੇ ਵਿੱਚ ਤੁਸੀਂ ਗਊ ਸੈਸ ਦੇ ਨਾਂ ਦੇ ਉੱਤੇ ਇਹਨਾਂ ਅਵਾਰਾ ਪਸ਼ੂਆਂ ਦੇ ਲਈ ਸੈਸ ਨਹੀਂ ਲੈਂਦੇ? ਉਹ ਕਿਹੜਾ ਪਸ਼ੂ ਖਾ ਰਿਹਾ ਫਿਰ ਉਹ ਟੈਕਸ ਮੈਨੂੰ ਤਾਂ ਦੱਸ ਦਿਓ, ਸੂਬੇ ਵਾਲਾ ਕਿ ਸੈਂਟਰ ਵਾਲਾ? ਕੌਣ ਹਲਕ ਰਿਹਾ ਇਹ ਸਾਰੀ ਕਮਾਈ? ਕਿੱਥੇ ਜਾ ਰਿਹਾ ਉਹ ਪੈਸਾ? ਜੇ ਉਹਨਾਂ ਪਸ਼ੂਆਂ ਨੂੰ ਰਹਿ ਟਿਕਾਣਾ ਵੀ ਨਹੀਂ ਬਣਦਾ ਤੇ ਲੋਕਾਂ ਦੀ ਜਾਨ ਮਾਲ ਦੀ ਤੁਹਾਤੋਂ ਰਾਖੀ ਵੀ ਨਹੀਂ ਹੁੰਦੀ। ਸਵਾਲ ਹੈ ਇਹ, ਸਵਾਲ ਦਾ ਜਵਾਬ ਮੰਗੋ। ਮੈਂ ਤਾਂ ਇਹ ਸਵਾਲ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਤੁਸੀਂ ਬਹੁਤ ਪਹੁੰਚ ਵਾਲੇ ਹੋ, ਬਹੁਤ ਅਪਰੋਚ ਵਾਲੇ ਹੋ, ਹੈ ਨਾ? ਤੇ ਇਸ ਲਈ ਇਹ ਮੰਤਰੀਆਂ ਦੇ ਕੰਮ ਨਹੀਂ ਹੁੰਦੇ ਕਿ ਹਸਪਤਾਲ ਦੇ ਸਿਸਟਮ ਤੇ ਵੀਡੀਓ ਬਣਾਓ ਤੇ ਪਾ ਦੀ। ਜਨਾਬ, ਤੁਸੀਂ ਸਰਕਾਰ ਹੋ, ਸਿਸਟਮ ਬਦਲੋ ਉੱਥੇ ਦਾ। ਤੁਹਾਡੇ ਸੂਬੇ 'ਚ ਚੱਲਦੇ ਆ ਉਹ ਹਸਪਤਾਲ, ਜੇ ਨਹੀਂ ਠੀਕ ਕੰਮ ਕਰਦੇ ਤਾਲੇ ਕਿਉਂ ਨਹੀਂ ਲਵਾਉਂਦੇ ਫਿਰ ਇਹੋ ਜਿਹਿਆਂ ਨੂੰ? ਫਿਰ ਸਰਕਾਰੀ ਹਸਪਤਾਲਾਂ ਨੂੰ ਦਰੁਸਤ ਕਿਉਂ ਨਹੀਂ ਕਰਦੇ ਕਿ ਲੋਕ ਯਕੀਨ ਕਰਕੇ ਉੱਥੇ ਆਉਣ? ਇਹ ਦਰੁਸਤ ਕਰਨ ਲਈ ਚੁਣਿਆ ਤੁਹਾਨੂੰ, ਨਾ ਕਿ ਵੀਡੀਓ ਬਣਾਉਣ ਲਈ। ਸੋਨਮ ਵਾਂਗਚੁਕ ਦੇ ਮਾਮਲੇ ਨੇ, ਉਹਨਾਂ ਨਾਲ ਕੀਤੇ ਗਏ ਵਿਵਹਾਰ ਨੇ, ਉਹਨਾਂ ਦੀ ਕੀਤੀ ਗਈ ਗ੍ਰਿਫਤਾਰੀ ਨੇ ਦੇਸ਼ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਚਰਚਾ ਛੇੜ ਦਿੱਤੀ ਹੈ ਤੇ ਇਸ ਗੱਲ ਦੇ ਉੱਤੇ ਗੰਭੀਰਤਾ ਨਾਲ ਮੰਥਨ ਹੋਣ ਲੱਗਾ ਕਿ ਸਰਕਾਰ ਨੂੰ ਸਵਾਲ ਕਰਨਾ, ਆਪਣੇ ਸੂਬੇ ਦੇ ਹੱਕਾਂ ਦੀ ਮੰਗ ਕਰਨਾ, ਸੂਬੇ ਦਾ ਬਣਦਾ ਅਧਿਕਾਰ ਉਸ ਨੂੰ ਦਿਵਾਉਣ ਦੇ ਲਈ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰਨਾ ਵੀ ਹੁਣ ਦੇਸ਼ ਧਰੋਹ ਹੁੰਦਾ ਹੈ। ਐਨ ਐਸ ਏ ਲੱਗਾ। ਸੋਨਮ ਵਾਂਗਚੁਕ ਹੋਰੀ ਵੱਡੇ ਵਿਗਿਆਨੀ ਨੇ, ਦੇਸ਼ ਨੂੰ ਉਹਨਾਂ ਤੇ ਫਖਰ ਹੋਣਾ ਚਾਹੀਦਾ ਸੀ, ਦੇਸ਼ ਨੂੰ ਉਹਨਾਂ ਤੇ ਮਾਣ ਕਰਨਾ ਚਾਹੀਦਾ ਸੀ ਤੇ ਉਹਨਾਂ ਦੇ ਸਮਰਥਨ ਚ ਉਤਰੀਆਂ ਧਿਰਾਂ ਦਾ ਇਹ ਮੰਨਣਾ ਹੈ ਕਿ ਜੇਕਰ ਜਿਹੜਾ ਤਰੀਕਾ ਉਹਨਾਂ ਨਾਲ ਸਿਸਟਮ ਨੇ ਅਪਣਾਇਆ ਉਹਦੇ ਨਾਲ ਤਲਖੀ ਹੋਰ ਵਧਣੀ ਹੈ, ਉਹਦੇ ਨਾਲ ਰੋਸਾ ਹੋਰ ਪਨਪਣਾ ਹੈ। ਛੇਵਾਂ ਦਿਨ ਅੱਜ ਲਦਾਖ ਦੇ ਵਿੱਚ ਲੱਗੇ ਕਰਫਿਊ ਦਾ, ਤੇ ਕਰਫਿਊ ਲਾ ਕੇ ਲੋਕਾਂ ਨੂੰ ਘਰਾਂ 'ਚ ਡੱਕ ਕੇ, ਲੋਕਾਂ ਦੇ ਮੂੰਹ ਬੰਦ ਕਰਕੇ ਸਰਕਾਰ ਮੀਡੀਆ 'ਚ ਖਬਰਾਂ ਪ੍ਰਕਾਸ਼ਿਤ ਕਰਾ ਰਹੀ ਹੈ ਕਿ ਜੀ ਮਾਹੌਲ ਠੀਕ ਹੈ। ਜੇ ਜ਼ਬਾਨ ਬੰਦ ਕਰਾ ਕੇ ਹੀ ਤੁਸੀਂ ਇਹ ਸਾਬਤ ਕਰਨਾ ਕਿ ਮਾਹੌਲ ਠੀਕ ਹੈ, ਫਿਰ ਵੱਡਾ ਸਵਾਲ ਹੈ। ਇਹਦੇ ਨਾਲੋਂ ਵੀ ਅਗਲਾ ਸਵਾਲ, ਸੋਨਮ ਵਾਂਗਚੁਕ ਹੋਰਾਂ ਦੀ ਧਰਮ ਪਤਨੀ ਨੇ ਇੱਕ ਵੱਡਾ ਸਵਾਲ ਖੜਾ ਕੀਤਾ। ਉਹ ਕਹਿੰਦੇ ਨੇ ਕਿ ਵੀ ਵਾਂਗਚੁਕ ਦੀ ਗ੍ਰਿਫਤਾਰੀ ਇੱਕ ਸਿਆਸਤ ਤੋਂ ਪ੍ਰੇਰਿਤ ਹੈ ਤੇ ਬੇਮਾਇਨੇ ਸਿਰਫ ਆਪਣੇ ਸੂਬੇ ਨੂੰ ਪੂਰਨ ਸੂਬੇ ਦਾ ਦਰਜਾ ਦਿਵਾਉਣ ਦੀ ਮੰਗ ਕਰਨ ਦਾ ਇਨਾਮ ਉਹਨਾਂ ਨੂੰ ਪਾਕਿਸਤਾਨੀ ਏਜੰਟ ਵਜੋਂ, ਪਾਕਿਸਤਾਨ ਨਾਲ ਉਹਨਾਂ ਦੇ ਮਤਲਬ ਕਿ ਸੰਪਰਕ ਵਜੋਂ ਪ੍ਰਚਾਰਿਆ ਜਾ ਰਿਹਾ। ਉਹਨਾਂ ਦੀ ਧਰਮ ਪਤਨੀ ਦਾ ਇਹ ਕਹਿਣਾ। ਉਹਨਾਂ ਦੀ ਧਰਮ ਪਤਨੀ ਨੇ ਇੱਕ ਨੁਕਤਾ ਹੋਰ ਛੂਹਿਆ। ਉਹ ਕਹਿੰਦੇ ਵੀ ਸੋਨਮ ਵਾਂਗਚੁਕ ਤੇ ਉਹਨਾਂ ਦੀ ਸੰਸਥਾ ਦਾ ਪ੍ਰਦਰਸ਼ਨ ਸਮੁੱਚੇ ਤੌਰ ਤੇ ਉੱਤੇ ਸ਼ਾਂਤਮਈ ਤਰੀਕੇ ਨਾਲ ਰਿਹਾ, ਗਾਂਧੀਵਾਦੀ। ਉਹਨਾਂ ਨੇ ਸ਼ਬਦ ਵਰਤਿਆ ਗਾਂਧੀਵਾਦੀ। ਆ ਦੋ ਅਕਤੂਬਰ ਆ ਰਹੀ ਹੈ, ਮੈਂ ਕਹਿੰਦਾ ਪੁੱਛਿਓ ਨਾ, ਪ੍ਰਧਾਨ ਮੰਤਰੀ ਸਾਹਿਬ ਤੋਂ ਲੈ ਕੇ ਸਰਕਾਰ ਤੋਂ ਲੈ ਕੇ ਬਾਕੀ ਧਿਰਾਂ ਤੱਕ ਉਦਣ ਆਪਣੇ ਆਪ ਨੂੰ ਸਾਰੀਆਂ ਹੀ ਕਹਿਣਗੀਆਂ ਜੀ ਅਸੀਂ ਤਾਂ ਇੱਕ ਗੱਲ ਤੇ ਥੱਪੜ ਵੱਜੇ ਤਾਂ ਦੂਈ ਗੱਲ ਅੱਗੇ ਕਰਦੇ ਹਾਂ, ਅਸੀਂ ਤਾਂ ਗਾਂਧੀ ਜੀ ਦੇ ਫਾਰਮੂਲੇ ਤੇ ਚੱਲਦੇ ਹਾਂ। ਉਹ ਸਰਕਾਰ ਦਾ ਇਹ ਰਵੱਈਆ ਕਿ ਸੋਨਮ ਵਾਂਗਚੁਕ ਦੀ ਪਤਨੀ ਕਹਿ ਰਹੀ ਹੈ ਕਿ ਗਾਂਧੀਵਾਦ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਵੀ ਹੁਣ ਅੱਤਵਾਦੀਪਣ ਹੋ ਗਿਆ। ਠੀਕ ਹੈ, ਨੌਜਵਾਨਾਂ 'ਚ ਰੋਸਾ ਹੈ, ਨੌਜਵਾਨਾਂ ਨੇ ਉਹ ਹਿੰਸਕ ਵਾਰਦਾਤਾਂ ਨੂੰ, ਅਗਜਣੀ ਨੂੰ ਅੰਜਾਮ ਦਿੱਤਾ, ਰਤਾ ਵੀ ਉਹਦੇ ਅਸੀਂ ਧਾਰਨੀ ਨਹੀਂ ਹੈ, ਸਹਿਮਤ ਨਹੀਂ ਹੈ ਉਹਦੇ ਨਾਲ, ਇਹ ਨਹੀਂ ਹੋਣਾ ਚਾਹੀਦਾ ਸੀ। ਸੋਨਮ ਵਾਂਗਚੁਕ ਨੇ ਤੁਰੰਤ ਆ ਕੇ ਕਿਹਾ ਕਿ ਮੈਂ ਆਪਣਾ ਸ਼ਾਂਤਮਈ ਪ੍ਰਦਰਸ਼ਨ ਵਾਪਸ ਲੈਣਾ, ਜੋ ਨੌਜਵਾਨਾਂ ਨੇ ਕੀਤਾ ਮੈਂ ਇਹਦੇ ਨਾਲ ਸਹਿਮਤ ਨਹੀਂ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਇਹ ਨਹੀਂ ਕਰਨਾ ਚਾਹੀਦਾ, ਇਹ ਰੋਕ ਦਿਓ। ਪਰ ਉਹਦੇ ਬਾਅਦ ਵੀ ਉਸ ਘਟਨਾ ਲਈ ਜ਼ਿੰਮੇਵਾਰ ਸੋਨਮ ਵਾਂਗਚੁਕ ਨੂੰ ਦੱਸਿਆ ਗਿਆ, ਐਨ ਐਸ ਏ ਲਾ ਦਿੱਤਾ ਗਿਆ, ਗ੍ਰਿਫਤਾਰੀ ਕਰ ਲਈ ਗਈ। ਚੰਗਾ ਤਾਂ ਇਹ ਹੁੰਦਾ ਕਿ ਕੇਂਦਰ ਸਰਕਾਰ ਲੇਹ ਲਦਾਖ ਦੇ ਨੌਜਵਾਨਾਂ ਦੀ ਗੱਲ ਸੁਣਦੀ, ਚੰਗਾ ਤਾਂ ਇਹ ਹੁੰਦਾ ਕਿ ਉਹਨਾਂ ਨੂੰ ਪੁੱਛਦੀ ਕਿ ਤੁਸੀਂ ਇਹ ਰੂਪ ਕਿਉਂ ਅਖਤਿਆਰ ਕੀਤਾ, ਗਾਂਹ ਨੂੰ ਨਹੀਂ ਕਰੋਗੇ ਇਹਦੀ ਗਰੰਟੀ ਕੀ ਆ। ਪਰ ਜੇ ਤੁਸੀਂ ਉਹਨਾਂ ਨੂੰ ਜ਼ਬਰਦਸਤੀ ਨੂੰ ਡੱਕ ਰਹੇ ਹੋ, ਉਹਨਾਂ ਦੀ ਗੱਲ ਵੀ ਨਹੀਂ ਸੁਣ ਰਹੇ, ਉਹਨਾਂ ਦਾ ਦੁੱਖ ਵੀ ਨਹੀਂ ਵੰਡਾ ਰਹੇ ਹੈਂ, ਉਹਨਾਂ ਦੇ ਸ਼ਾਂਤਮਈ ਅੰਦੋਲਨ ਵਾਲੀ ਧਿਰਾਂ ਨਾਲ ਵੀ ਤੁਸੀਂ ਬਦਸਲੂਕੀ ਕਰੋਗੇ ਤੇ ਉਹਨਾਂ ਦੇ ਅੰਦਰ ਤੁਸੀਂ ਨਫ਼ਰਤ ਭਰ ਰਹੇ ਹੋ ਕਿ ਮੁਹੱਬਤ? ਤੁਸੀਂ ਉਹਨਾਂ ਦੇ ਅੰਦਰ ਰਾਸ਼ਟਰਵਾਦ ਭਰ ਰਹੇ ਹੋ ਕਿ ਸਿਸਟਮ ਦੇ ਖਿਲਾਫ, ਸਰਕਾਰਾਂ ਦੇ ਖਿਲਾਫ ਬੇਭਰੋਸਗੀ? ਸਰਹੱਦੀ ਖੇਤਰ ਹੈ, ਚੀਨ ਹਥਿਆਉਣ ਨੂੰ ਫਿਰਦਾ ਤੁਹਾਡੇ ਖੇਤਰ, ਪੰਜਾਬ ਸਰਹੱਦੀ ਖੇਤਰ ਹੈ ਤੇ ਤੁਸੀਂ ਪੰਜਾਬ ਦੀ, ਜੰਮੂ ਕਸ਼ਮੀਰ ਦੀ, ਲੇਹ ਲਦਾਖ ਦੀ ਬਾਤ ਹੀ ਨਹੀਂ ਪੁੱਛਣੀ। ਭਾਈ ਹੁਣ ਤਾਂ ਲੇਹ ਲਦਾਖ ਉਹ ਖੇਤਰ ਹੈ ਜਿੱਥੇ ਸਤੱਤਰ ਫੀਸਦੀ ਜਿਹੜੀ ਆਬਾਦੀ ਹੈ ਉਹ ਬੋਧੀ ਭਾਈਚਾਰੇ ਦੀ ਹੈ। ਉਹ ਤੋਂ ਬਾਅਦ ਆਉਂਦੇ ਨੇ ਤੇਰਾਂ ਫੀਸਦੀ ਮੁਸਲਿਮ ਭਾਈਚਾਰਾ, ਅੱਠ ਸਵਾ ਅੱਠ ਫੀਸਦੀ ਹਿੰਦੂ ਭਾਈਚਾਰਾ, ਸਤੱਤਰ ਫੀਸਦੀ। ਤੇ ਉਹਦੇ ਬਾਵਜੂਦ ਵੀ ਹੁਣ ਤਾਂ ਇੱਥੇ ਉਹ ਵੀ ਨਹੀਂ, ਤਾਂ ਵੀ ਜਿਹੜਾ ਫਾਰਮੂਲਾ ਤੁਹਾਡਾ ਅਪਣਾਇਆ ਹੋਇਆ।
ਵੱਡੇ ਸਵਾਲ ਖੜੇ ਨੇ। ਸੋ ਗਾਂਧੀਵਾਦੀ ਹੋਣਾ ਵੀ ਕਹਿੰਦੇ ਹੁਣ ਅੱਤਵਾਦੀ ਹੋ ਗਿਆ, ਵੈਸੇ ਮਨਾਉਣਾ ਦੋ ਅਕਤੂਬਰ ਹੈ। ਹਾਂ ਚਲੋ, ਇਸੇ ਰਾਸ਼ਟਰਵਾਦ ਤੋਂ ਮੇਰੇ ਧਿਆਨ ਚ ਆਇਆ ਕਿ ਵੀ ਭਾਰਤੀ ਟੀਮ ਨੇ ਕਮਾਲ ਕੀਤਾ, ਕਹਿੰਦੇ ਜੀ ਏਸ਼ੀਆ ਕੱਪ ਜਿੱਤ ਲਿਆ। ਬਿਲਕੁਲ ਜੀ, ਭਾਰਤ ਨੇ ਪਾਕਿਸਤਾਨ ਨੂੰ ਹਰਾ ਕੇ ਕਹਿੰਦੇ ਏਸ਼ੀਆ ਚੈਂਪੀਅਨਸ਼ਿਪ ਜਿੱਤੀ ਆ ਤੇ ਜੀ ਭਾਰਤ ਦੇ ਰਾਸ਼ਟਰਪਤੀ ਨੇ ਵਧਾਈ ਦਿੱਤੀ ਟੀਮ ਨੂੰ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਵਧਾਈ ਦਿੰਦਿਆਂ ਹੋਇਆਂ ਕਿਹਾ ਕਿ ਵੀ ਕ੍ਰਿਕਟ ਦੇ ਮੈਦਾਨ 'ਚ ਵੀ ਆਪਰੇਸ਼ਨ ਸੰਦੂਰ। ਪਾਕਿਸਤਾਨ ਨਾਲ ਸਾਡੇ ਪਾਣੀਆਂ ਤੱਕ ਦੇ ਰਿਸ਼ਤੇ ਮੁੱਕ ਗਏ ਨੇ, ਇਹ ਸਰਕਾਰ ਕਹਿੰਦੀ ਹੈ। ਪਾਕਿਸਤਾਨ ਨਾਲ ਸਾਡੇ ਧਾਰਮਿਕ ਰਿਸ਼ਤੇ ਮੁੱਕ ਗਏ ਨੇ, ਇਹ ਸਰਕਾਰ ਫੈਸਲਾ ਸੁਣਾਉਂਦੀ ਹੈ। ਨਾ ਸਾਡਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ ਰਹੇ ਹੋ ਤੁਸੀਂ ਤੇ ਨਾ ਜਥੇ ਭੇਜਣ ਨੂੰ ਮਨਜ਼ੂਰੀ ਦੇ ਰਹੇ ਹੋ। ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਤੇ ਵੀ ਤੁਸੀਂ ਜਥੇ ਰੋਕਤੇ। ਨਾ ਤੁਸੀਂ ਕਹਿੰਦੇ ਹੋ ਕਿ ਉਹਨਾਂ ਨਾਲ ਕੋਈ ਸਾਂਝ ਰੱਖੀ ਜਾਵੇ, ਚਾਹੇ ਪੰਜਾਬੀਅਤ ਦੀ ਹੋਵੇ ਤੇ ਚਾਹੇ ਮਨੁੱਖਤਾ ਦੀ ਹੋਵੇ, ਕੋਈ ਸਾਂਝ ਨਹੀਂ। ਇਸ ਲਈ ਉਸ ਪਹਿਲਗਾਮ ਘਟਨਾ ਤੋਂ ਪਹਿਲਾਂ ਦੀਆਂ ਬਣੀਆਂ ਫਿਲਮਾਂ ਵੀ ਰੋਕ ਦਿਓ, ਚਾਹੇ ਦਲਜੀਤ ਦੋਸਾਂਝ ਦੀ ਫਿਲਮ ਹੋਵੇ, ਕੋਈ ਰਿਸ਼ਤਾ ਨਹੀਂ ਰੱਖਣਾ। ਫਿਰ ਅਚਾਨਕ ਕ੍ਰਿਕਟ ਮੈਚ ਖੇਡਣ ਲਈ ਅਸੀਂ ਤਿਆਰ ਹੋ ਜਾਂਦੇ ਹਾਂ। ਫਿਰ ਅਸੀਂ ਫਾਰਮੂਲੇ ਘੜਦੇ ਹਾਂ ਦੇਸ਼ ਵਾਸੀਆਂ ਨੂੰ ਜਵਾਬ ਦੇਣ ਲਈ ਕਿ ਨਹੀਂ ਜੀ, ਮੁਲਕ ਤੋਂ ਬਾਹਰ ਹੈ ਨਾ ਜੀ, ਫਿਰ ਜੀ ਉਹ ਰੇਟਿੰਗ ਤੇ ਅਸਰ ਪੈਂਦਾ ਨਾ ਜੀ, ਫਿਰ ਜੀ ਅਸੀਂ ਪਿੱਛੇ ਰਹਿ ਜਾਂਗੇ ਨਾ ਜੀ। ਇਸ ਲਈ ਜੀ ਸੱਚ ਸੱਚ ਇਹ ਹੈ ਕਿ ਜਿਹੜੇ ਘਰਾਣੇ ਕ੍ਰਿਕਟ ਦਾ ਧੰਦਾ ਚਲਾਉਂਦੇ ਨੇ, ਸਰਕਾਰ ਉਹਨਾਂ ਮੂਹਰੇ ਲਮਲੇਟ ਹੈ। ਸੱਚ ਇਹ ਹੈ ਕਿ ਕ੍ਰਿਕਟ ਦੇ ਖਜ਼ਾਨੇ ਦੀ ਕੁੰਜੀ ਜਿਨ੍ਹਾਂ ਕੋਲ ਹੈ, ਉਹ ਸਰਕਾਰ ਦੇਖਦੇ ਨੇ। ਬਿਲਕੁਲ ਜੀ, ਅਮਿਤ ਸ਼ਾਹ ਦਾ ਮੁੰਡਾ, ਫਿਰ ਸਾਰਾ ਕੁਝ ਮਨਜ਼ੂਰ ਹੈ। ਫਿਰ ਤੁਸੀਂ ਕਹਿੰਦੇ ਹੋ ਕਿ ਕ੍ਰਿਕਟ ਦਾ ਮੈਦਾਨ ਦੇ ਵਿੱਚ ਫਤਿਹ ਕਰਨਾ ਹੀ ਮਿਸ਼ਨ ਸੰਦੂਰ, ਆਪਰੇਸ਼ਨ ਸੰਦੂਰ ਦਾ ਫਤਿਹ ਹੋਣਾ। ਇਹ ਵੀ ਆਪਰੇਸ਼ਨ ਸੰਦੂਰ ਹੈ, ਇਹ ਭਾਰਤ ਦਾ ਪ੍ਰਧਾਨ ਮੰਤਰੀ ਕਹਿ ਰਿਹਾ। ਇੱਕ ਪਾਸੇ ਤਾਂ ਖੇਡ ਨੂੰ ਸਾਂਝ ਵਜੋਂ ਲਿਆ ਜਾਂਦਾ, ਕੁੜੱਤਣ ਘਟਾਉਣ ਵਜੋਂ ਲਿਆ ਜਾਂਦਾ, ਮਤਲਬ ਖੇਡ ਦਾ ਅਰਥ ਤਾਂ ਇਹ ਹੈ, ਪਰ ਇੱਥੇ ਬਾਕੀ ਖੇਡਾਂ ਕੋਈ ਨਹੀਂ ਹੋਣਗੀਆਂ, ਬਾਕੀ ਰਿਸ਼ਤਾ ਕੋਈ ਨਹੀਂ ਹੋਊਗਾ ਸਮਾਜਿਕ ਧਾਰਮਿਕ। ਜੇ ਹੋਊਗਾ ਤਾਂ ਕ੍ਰਿਕਟ ਦਾ ਰਿਸ਼ਤਾ ਹੋਊਗਾ, ਕਿਉਂਕਿ ਕ੍ਰਿਕਟ ਸਾਡੀ ਸਿਆਸਤ ਤੇ ਹਾਵੀ ਹੈ ਤੇ ਉਹ ਫਿਰ ਮਨਜ਼ੂਰ ਹੈ ਜੀ। ਹੁਣ ਤੁਸੀਂ ਇਸ ਨੂੰ ਕਹਿ ਰਹੇ ਹੋ ਜੀ ਆਪਰੇਸ਼ਨ ਸੰਦੂਰ, ਤੇ ਜੇ ਕ੍ਰਿਕਟ ਦਾ ਮੈਚ ਜਿੱਤਣਾ ਹੀ ਆਪਰੇਸ਼ਨ ਸੰਦੂਰ ਹੈ, ਜਨਾਬ ਫੌਜ ਤੇ ਇੰਨਾ ਬਜਟ ਕਿਉਂ ਲਾ ਰਹੇ ਹੋ? ਹਥਿਆਰ ਖਰੀਦਣ ਤੇ ਇੰਨਾ ਪੈਸਾ ਕਿਉਂ ਲਾ ਰਹੇ ਹੋ? ਕੀ ਲੋੜ ਹੈ ਬਾਰਡਰਾਂ ਤੇ ਫਿਰ ਸੁਰੱਖਿਆ ਤਾਇਨਾਤ ਕਰਨ ਦੀ? ਕਿਉਂ ਫਿਰ ਅਸੀਂ ਐਡੇ ਐਡੇ ਜਹਾਜ਼ ਖਰੀਦਦੇ ਹਾਂ? ਕਿਉਂ ਫੌਜੀ ਜਵਾਨਾਂ ਦੀਆਂ ਜਾਨਾਂ ਖਤਰੇ 'ਚ ਪਾਉਂਦੇ ਹਾਂ? ਬਸ ਫਿਰ ਜਦ ਕੋਈ ਘਟਨਾ ਵਾਪਰ ਜਾ ਕਰੇ ਮੈਚ ਕਰਾ ਲਿਆ ਕਰੋ, ਮੈਚ ਜਿੱਤ ਗਏ ਤਾਂ ਅਸੀਂ ਲੜਾਈ ਜਿੱਤ ਗਏ।
ਕਮਾਲ ਹੈ ਜਨਾਬ। ਕੁਛ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਕਿ ਅਸੀਂ ਕਿੱਧਰ ਨੂੰ ਵਧ ਰਹੇ ਹਾਂ। ਇਹ ਤਰੀਕਾਕਾਰ ਕੀ ਹੈ? ਜਿਹੜਾ ਸਾਨੂੰ ਸੂਟ ਕਰੇ ਉਹਦੀ ਉਹਦੀ ਪਰਿਭਾਸ਼ਾ ਹੋਰ, ਤੇ ਜਿਹੜੀ ਨਹੀਂ ਮਨਜ਼ੂਰ ਕਰਨੀ ਉਸ ਸਮੇਂ ਫਿਰ ਫੈਸਲਾ ਹੋਰ। ਵਾਹ ਜਨਾਬ।